ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆਂ, ਤੂੰ ਆਇਓ ਕਿਹੜੇ ਕੰਮ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਇਨਸਾਨ ਧਰਤੀ ਤੇ ਇਸ ਲਈ ਆਉਂਦਾ ਹੈ ਕਿ ਉਹ ਆਪਣਾ ਪਰਮਾਤਮਾ ਨਾਲੋਂ ਵਿਛੜਿਆ ਹੁੰਦਾ ਤੇ ਆਪਣੀ ਭਗਤੀ ਕਰਕੇ ਤੇ ਪਰਮਾਤਮਾ ਨਾਲ ਮੁੜ ਮਿਲਾਪ ਕਰ ਲਏ, ਮੁੜ ਆਪਣੇ ਅਸਲੀ ਘਰ ਪਹੁੰਚ ਜਾਵੇ। ਪਰ ਦੁਨੀਆ ਵਿੱਚ ਰਹਿੰਦੇ ਹੋਇਆਂ ਵੀ ਕਰਮ ਕਰਨਾ ਇਹ ਵੀ ਬਹੁਤ ਜ਼ਰੂਰੀ ਹੈ। ਇਸ ਤੋਂ ਬਿਨਾਂ ਵੀ ਕੋਈ ਅਧੂਰਾ ਨਹੀਂ। ਦੇਵਤਿਆਂ ਵੀ ਅਵਤਾਰ ਧਾਰਿਆ, ਉਹਨਾਂ ਵੀ ਕਰਮ ਕੀਤੇ। ਤੇ ਕਰਮ ਕਿਹੋ ਜਿਹੇ ਹੋਣੇ ਚਾਹੀਦੇ ਹਨ? ਜਿਸ ਤਰ੍ਹਾਂ ਧਰਤੀ ਤੇ ਨੈਗੇਟਿਵ ਪੋਜ਼ੀਟਿਵ ਦੋ ਪਾਵਰਾਂ ਕੰਮ ਕਰਦੀਆਂ ਹਨ। ਕੁਝ ਲੋਕ ਚੰਗੇ ਹੁੰਦੇ ਹਨ, ਕੁਝ ਮਾੜੇ ਹੁੰਦੇ ਹਨ। ਔਰ ਕਈ ਸ਼ੋਸ਼ਣ ਕਰਨ ਵਾਲੇ ਹੁੰਦੇ ਹਨ, ਕਈ ਸ਼ੋਸ਼ਣ ਤੋਂ ਬਚਾਉਣ ਵਾਲੇ ਹੁੰਦੇ ਹਨ। ਕਈ ਮਦਦਗਾਰ ਬਣ ਕੇ ਸਮਾਜ ਵਿੱਚ ਵਿਚਰਦੇ ਹਨ ਤੇ ਕਈ ਦੁਸ਼ਮਣ ਬਣ ਕੇ ਵਿਚਰਦੇ ਹਨ। ਅੱਜ ਅਸੀਂ ਇਹ ਅਜਿਹੀ ਸੰਸਥਾ ਦੇ ਵਿੱਚ ਪਹੁੰਚੇ ਹਾਂ ਜਿੱਥੇ ਕਿ ਜਗਤ ਜੋਤੀ ਵੈਲਫੇਅਰ ਸੋਸਾਇਟੀ ਰਜਿਸਟਰਡ ਅੰਮ੍ਰਿਤਸਰ ਵੱਲੋਂ ਸ਼ਲਾਘਾਯੋਗ ਅੱਜ ਦਾ ਉਪਰਾਲਾ ਕੀਤਾ ਗਿਆ ਹੈ। ਵਿਸਥਾਰ ਨਾਲ ਇਹਨਾਂ ਕੋਲ ਜਾਣਾਂਗੇ। ਪਹਿਲਾਂ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਸਰਕਾਰੀ ਸੰਸਥਾ ਦੇ, ਮੈਡਮ ਸਵਿਤਾ, ਉਹਨਾਂ ਨਾਲ ਵਿਚਾਰ ਕਰਦੇ ਹਾਂ। ਮੈਡਮ, ਪਹਿਲਾਂ ਇਹਨਾਂ ਮਹਿਕਮੇ ਬਾਰੇ ਦੱਸੋ ਕਿ ਕੀ ਇਹ ਮਹਿਕਮਾ ਕਦੋਂ ਦਾ ਇਹ ਹੋਂਦ ਵਿੱਚ ਆਇਆ, ਇਹ ਸਰਕਾਰੀ ਆ, ਅਰਧ ਸਰਕਾਰੀ ਆ, ਸਟੇਟ ਗੌਰਮੈਂਟ ਆ ਜਾਂ ਸੈਂਟਰ ਗੌਰਮੈਂਟ?
ਜੀ, ਇਹ ਪੰਜਾਬ ਸਟੇਟ ਗੌਰਮੈਂਟ ਦਾ ਹੋਮ ਹੈਗਾ ਜੀ। ਇਹ ਚਾਰ ਹੋਮ ਨੇ ਜੀ। ਇਹ ਦੋ ਫੀਮੇਲ ਲਈ ਔਰ ਦੋ ਮੇਲ ਲਈ ਕੰਮ ਕਰਦਾ। ਅੰਮ੍ਰਿਤਸਰ ਹੋਮ ਜਿਹੜਾ ਹੈਗਾ ਫੀਮੇਲ ਲਈ ਹੈ। ਇਹ 2011 ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਔਰ ਉਦੋਂ ਤੇ ਹੀ 2015 ਤੋਂ ਬੱਚਿਆਂ ਦੀ ਐਡਮਿਸ਼ਨਸ ਹੋਈਆਂ, ਜਿਹੜੇ ਕਿ ਇੰਟੈਲੈਕਚੁਅਲ ਡਿਸੇਬਲ ਨੇ, ਜਿਹਨੂੰ ਆਪਾਂ ਕਹਿ ਲਈਏ ਕਿ ਜਿਨ੍ਹਾਂ ਬੱਚਿਆਂ ਦੀ ਲੇਟ ਡਿਵੈਲਪਮੈਂਟ ਜਾਂ ਪੂਰੀ ਡਿਵੈਲਪਮੈਂਟ ਦਿਮਾਗ ਦੀ ਜਿਹੜੀ ਹੈ ਉਹ ਨਹੀਂ ਹੋ ਪਾ ਰਹੀ, ਉਹਨਾਂ ਬੱਚਿਆਂ ਲਈ ਇਹ ਸੰਸਥਾ ਜਿਹੜੀ ਕੰਮ ਕਰਦੀ, ਉਹਨਾਂ ਦੀ ਦੇਖ ਰੇਖ ਲਈ, ਐਜੂਕੇਸ਼ਨ ਦੇ ਲਈ, ਉਹਨਾਂ ਦੀ ਡਿਵੈਲਪਮੈਂਟ ਲਈ ਔਰ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ। ਔਰ ਦਿਨ ਬ ਦਿਨ ਬੱਚਿਆਂ ਵਿੱਚ ਡਿਵੈਲਪਮੈਂਟ ਵੀ ਹੋ ਰਹੀ ਹੈ, ਬੱਚੇ ਕੰਪੀਟੀਸ਼ਨ ਦੇ ਵਿੱਚ ਵੀ ਜਾ ਰਹੇ ਨੇ ਔਰ ਬੱਚੇ ਜਿਹੜੇ ਨੇ ਕਿ ਆਪਣਾ ਨਾਮ, ਆਪਣੇ ਵਿਭਾਗ ਦਾ, ਆਪਣੀ ਸੰਸਥਾ ਦਾ ਨਾਮ ਜਿਹੜਾ ਹੈਗਾ ਵੀ ਰੋਸ਼ਨ ਕੀਤਾ ਜਾ ਰਿਹਾ ਹੈ। ਇਹ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਜੀ ਦੇ ਅੰਡਰ ਹੈ, ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਨ੍ਹਾਂ ਬੱਚਿਆਂ ਦਾ ਮਾਨਸਿਕ ਵਿਕਾਸ ਨਹੀਂ ਹੋਇਆ ਹੁੰਦਾ, ਉਹ ਬੱਚੇ ਇੱਥੇ ਉਪਲਬਧ ਨੇ। ਕਿੰਨੀ ਗਿਣਤੀ ਵਿੱਚ ਹਨ ਤੇ ਕੀ ਕੀ ਤੁਹਾਨੂੰ ਔਕੜਾਂ ਦਾ, ਕਮੀਆਂ ਦਾ ਸਾਹਮਣਾ ਕਰਨਾ ਪੈਂਦਾ? ਕੀ ਕੀ ਤੁਹਾਡੀਆਂ ਮੰਗਾਂ ਤੇ ਆਸ਼ਾਵਾਂ ਨੇ ਸਰਕਾਰ ਪਾਸੋਂ?
ਸਾਡੇ ਕੋਲ ਇਸ ਟਾਈਮ ਟੋਟਲ 26 ਬੱਚੀਆਂ ਹੈਗੀਆਂ ਨੇ, ਜਿਹਦੇ ਵਿੱਚ 18 ਸਾਲ ਤੋਂ ਘੱਟ ਨੇ, 18 ਸਾਲ ਤੋਂ ਵੱਧ ਵੀ ਨੇ, 40 ਸਾਲ ਤੋਂ ਵੱਧ ਵੀ ਨੇ। ਸੋ ਮੁਸ਼ਕਿਲਾਂ ਤੇ ਦੇਖੋ ਸਰ, ਹੈ ਨੇ ਥੋੜ੍ਹਾ ਜਿਹਾ। ਉਹਦੇ ਵਿੱਚ ਫਾਈਨੈਂਸ਼ਲੀ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਆ ਜਾਂਦੀਆਂ ਨੇ, ਪਰ ਗੌਰਮੈਂਟ ਵੀ ਕਾਫੀ ਅਪਰੋਚ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਫਿਰ ਵੀ ਕੁਛ ਮੁਸ਼ਕਲਾਂ ਆ ਜਾਂਦੀਆਂ ਨੇ, ਜਿਵੇਂ ਕਿ ਫਾਈਨੈਂਸ਼ਲੀ ਤੌਰ 'ਤੇ ਬੜਾ ਹੋ ਜਾਂਦਾ ਔਰ ਬੱਚਿਆਂ ਵਾਸਤੇ ਡਿਵੈਲਪਮੈਂਟ ਲਈ, ਕਿਉਂਕਿ ਸਪੈਸ਼ਲ ਨੀਡ ਵਾਲੇ ਬੱਚੇ ਨੇ, ਸੋ ਇਹਨਾਂ ਲਈ ਐਜੂਕੇਸ਼ਨ ਦਾ ਅੱਛੇ ਤਰੀਕੇ ਨਾਲ ਹੋਰ ਪ੍ਰਬੰਧ ਹੋ ਜਾਏ। ਰੈਗੂਲਰ ਸਕੂਲਾਂ ਦੇ ਵਿੱਚ ਐਡਮਿਸ਼ਨਸ ਹੋ ਰਹੀ ਹੈ, ਸਾਡੇ ਤਿੰਨ ਬੱਚੀਆਂ ਜਾ ਵੀ ਰਹੀਆਂ ਨੇ ਔਰ ਉਹਨਾਂ ਦਾ ਕਾਫੀ ਡਿਵੈਲਪਮੈਂਟ ਹੋਈ ਹੈ। ਉਹਨਾਂ ਨੂੰ ਡੇਲੀ ਲਿਵਿੰਗ ਐਕਟੀਵਿਟੀ ਦੇ ਵਿੱਚ ਬੜਾ ਯੋਗਦਾਨ ਰਿਹਾ। ਐਟਲੀਸਟ ਬੱਚਾ ਆਪਣੇ ਯੋਗਾ ਕਿ ਆਪਣੀ ਪਰਸਨਲ ਹਾਈਜੀਨ ਦਾ ਧਿਆਨ ਰੱਖ ਲਏ, ਆਪਣੀ ਰੋਟੀ ਆਪ ਜਿਹੜਾ ਹੈਗਾ ਆਪਣੇ ਹੱਥਾਂ ਨਾਲ ਖਾ ਸਕੇ। ਸੋ ਇਹਨਾਂ ਬੱਚਿਆਂ ਦਾ ਇੰਨਾ ਹੀ ਅਗਰ ਹੋ ਜਾਏ ਤਾਂ ਬਹੁਤ ਅੱਛਾ ਹੈ। ਔਰ ਰੀਸੈਂਟਲੀ ਇਹਨਾਂ ਨੇ ਜਿਹੜਾ ਸਟੇਟ ਲੈਵਲ 'ਤੇ ਜਿਹੜੀ ਗੇਮਸ ਹੋਈਆਂ ਸੀਗੀਆਂ ਲੁਧਿਆਣੇ ਦੇ ਵਿੱਚ, ਬੱਚਿਆਂ ਨੇ ਚਾਰ ਗੋਲਡ ਮੈਡਲ ਜਿੱਤੇ ਨੇ ਐਂਡ ਬਰੋਂਜ਼ ਵੀ ਜਿੱਤੇ ਨੇ ਉਹਦੇ ਵਿੱਚ। ਇਸ ਤੋਂ ਪਹਿਲਾਂ ਉਮੰਗ ਫਾਊਂਡੇਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਕਲਚਰ ਐਕਟੀਵਿਟੀ 'ਚ ਤੀਜਾ ਸਥਾਨ ਹਾਸਲ ਕੀਤਾ। ਔਰ ਇਸ ਲਾਸਟ ਈਅਰ ਔਰ ਪਿਛਲੇ ਸਾਲ ਔਰ ਇਸੇ ਸਾਲ ਵੀ ਜਿਹੜੇ SGPC Shri Guru Ramdas ji ਦੇ ਗੁਰਪੁਰਬ 'ਤੇ ਵੀ ਬੱਚਿਆਂ ਨੇ ਪਹਿਲਾ, ਦੂਜਾ, ਤੀਜਾ ਸਥਾਨ ਹਾਸਲ ਕੀਤਾ, ਜਿਹੜੀ ਕਲਚਰ ਐਕਟੀਵਿਟੀਜ਼ ਵੀ ਕਰਵਾਈਆਂ ਜਾਂਦੀਆਂ ਨੇ।
ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਬੱਚਿਆਂ ਨੇ ਗੋਲਡ ਮੈਡਲ ਤੱਕ ਜਿੱਤੇ ਹਨ, ਤੇ ਜੇ ਇਰਾਦਾ ਦ੍ਰਿੜ ਹੋਵੇ ਤੇ ਕੀ ਨਹੀਂ ਹਾਸਲ ਕੀਤਾ ਜਾ ਸਕਦਾ। ਅੱਜ ਜਗਤ ਜੋਤੀ ਵੈਲਫੇਅਰ ਸੁਸਾਇਟੀ ਜਿਹੜੀ ਆ, ਉਹ ਤੁਹਾਡੇ ਇੱਥੇ ਪਹੁੰਚੇ ਆ, ਤੇ ਇਹ ਪਹਿਲਾਂ ਤੋਂ ਵੀ ਮੈਨੂੰ ਪਤਾ ਲੱਗਾ ਕਿ ਕਾਫੀ ਹੈਲਪਫੁਲ ਨੇ ਤੁਹਾਡੇ ਅਦਾਰੇ ਪ੍ਰਤੀ। ਕੀ ਤੁਸੀਂ ਇਹਨਾਂ ਬਾਰੇ ਕਹਿਣਾ ਚਾਹੋ?
ਜੀ, ਮੈਨੂੰ ਇਹਨਾਂ ਵੱਲੋਂ ਇੱਕ ਪਰਿਵਾਰ ਦੀ ਤਰ੍ਹਾਂ ਮੈਨੂੰ ਸਪੋਰਟ ਹੁੰਦੀ ਹੈ, ਬੇਟੀ ਦੀ ਤਰ੍ਹਾਂ ਮੈਨੂੰ ਕਰਦੇ। ਜਦੋਂ ਵੀ ਕਦੇ ਮੈਂ ਰਿਕੁਐਸਟ ਕੀਤੀ ਕਿਸੇ ਵੀ ਚੀਜ਼ ਦੀ ਬੇਨਤੀ ਲਈ, ਤੇ ਔਨ the spot ਇਹਨਾਂ ਦਾ ਹੁੰਦਾ ਵੀ ਤੁਸੀਂ ਡਿਮਾਂਡ ਕਰੋ ਜੀ। ਸੋ ਮੇਰਾ ਇੱਕ ਪਰਿਵਾਰ ਦੀ ਤਰ੍ਹਾਂ ਹੈ। ਇਹਨਾਂ ਵੱਲੋਂ ਮੈਡੀਸਨਸ ਵੀ ਅਸੀਂ ਪ੍ਰੋਵਾਈਡ ਕਰਵਾਉਂਦੇ ਨੇ, ਬੱਚਿਆਂ ਲਈ ਕੱਪੜੇ, ਇਸ ਤੋਂ ਇਲਾਵਾ ਕੁਛ ਵੀ, ਕੋਈ ਵੀ ਜ਼ਰੂਰਤ ਦੇ ਸਮਾਨ ਦੀ ਜ਼ਰੂਰਤ ਹੋਵੇ ਤੇ ਸੰਸਥਾ ਵਿਖੇ ਹਮੇਸ਼ਾ ਜਿਹੜੇ ਨੇ ਮੇਰੇ ਨਾਲ ਪਿਛਲੇ 3 ਸਾਲ ਤੋਂ ਵੀ ਮੇਰੇ ਨਾਲ ਜੁੜੇ ਹੋਏ ਨੇ।
ਅੱਜ ਦੇ ਇਸ ਸਮਾਗਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਸਰਦਾਰ ਬਲਜਿੰਦਰ ਮੋਹਨ ਸਿੰਘ ਜੀ, ਐਕਸ਼ਨ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਵੀ ਇੱਥੇ ਪਹੁੰਚੇ ਹਨ। ਇਹ ਵੀ ਸਮਾਜਿਕ ਜਿਹੜੀਆਂ ਸੰਸਥਾਵਾਂ ਦੇ ਲਈ, ਨੀਡੀ ਲੋਕਾਂ ਲਈ, ਵੀਕਰ ਲੋਕਾਂ ਲਈ ਬੜੇ ਹੈਲਪਫੁਲ ਰਹਿੰਦੇ ਹਨ। ਆਓ ਇਹਨਾਂ ਨਾਲ ਵਿਚਾਰ ਕਰਦੇ ਹਾਂ।
ਨਮਸਕਾਰ ਜੀ।
ਸਰ, ਦੱਸੋਗੇ ਅੱਜ ਦੇ ਸਮਾਗਮ ਬਾਰੇ, ਕੀ ਤੁਹਾਡਾ ਬੱਚਿਆਂ ਵੱਲ ਵੇਖ ਕੇ ਕੀ ਪ੍ਰਤੀਕਰਮ ਆ, ਕੀ ਤੁਹਾਡੇ ਮਨ ਤੇ ਕਿਸ ਤਰ੍ਹਾਂ ਦਾ ਅਸਰ ਪਿਆ ਇਹਨਾਂ ਵੱਲ ਵੇਖ ਕੇ, ਇਹਨਾਂ ਦੇ ਮਾਸੂਮ ਚਿਹਰੇ ਵੇਖ ਕੇ?
ਦੇਖੋ ਜੀ, ਇਹਨਾਂ ਬੱਚੇ ਜਿਹੜੇ ਨੇ, ਇਹਨਾਂ ਨੂੰ ਬਹੁਤ ਹੀ ਸਪੈਸ਼ਲ ਕੇਅਰ ਦੀ ਜ਼ਰੂਰਤ ਹੁੰਦੀ ਹੈ। ਇਹਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਮੈਡਮ ਨੇ, ਜਿਹੜੇ ਇੱਥੋਂ ਦੇ ਨੇ, ਜਿਹੜੇ ਇਹਨਾਂ ਦੇ ਇੰਚਾਰਜ ਨੇ, ਉਹਨਾਂ ਵੱਲੋਂ ਇਹਨਾਂ ਦੀ ਬਹੁਤ ਮਤਲਬ ਧਿਆਨ ਨਾਲ ਦੇਖਭਾਲ ਕੀਤੀ ਜਾ ਰਹੀ ਹੈ। ਜਿਹੜੀ ਸੰਸਥਾ ਨੇ ਮੈਨੂੰ ਬੁਲਾਇਆ ਹੈ, ਇਹ ਇੱਕ ਹਰ ਜਗ੍ਹਾ ਹੀ ਬਹੁਤ ਜ਼ਿਆਦਾ ਇਹ ਕੀ ਕਹਿੰਦੇ ਇਹਨਾਂ ਦਾ ਉਪਰਾਲਾ ਰਹਿੰਦਾ ਹੈ ਕਿ ਜੋ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ ਸਮਾਜ ਵਾਸਤੇ, ਉਹ ਕਰੀਏ।
ਜਿਸ ਤਰ੍ਹਾਂ ਇਹਨਾਂ ਦੀਆਂ ਬੇਸਿਕ ਜ਼ਰੂਰਤਾਂ, ਜਿਸ ਤਰ੍ਹਾਂ ਸਫਾਈ ਦਾ, ਸੀਵਰੇਜ ਦਾ ਜਾਂ ਇਹਨਾਂ ਨੂੰ ਕੋਈ ਰਿਕੁਆਇਰਮੈਂਟਸ ਇਹਨਾਂ ਨੇ ਦੱਸੀਆਂ ਤੁਹਾਨੂੰ, ਤੇ ਇਹ ਤੁਸੀਂ ਦੂਰ ਕਰਨ ਬਾਰੇ ਕੀ ਉਪਰਾਲਾ ਕਰੋ?
ਇਹ ਤੇ ਜੀ ਇਹਨਾਂ ਨੇ ਮੈਨੂੰ ਅੱਜ ਜੋ ਧਿਆਨ 'ਚ ਲਿਆਂਦਾ ਹੈ, ਇਹ ਅਸੀਂ ਜਿੰਨੀ ਜਲਦੀ ਤੋਂ ਜਲਦੀ ਇਸੇ ਹਫਤੇ ਦੇ ਵਿੱਚ ਵਿੱਚ ਹੀ ਸਾਰਾ ਇਹਨਾਂ ਦਾ ਕੰਮ ਜਿਹੜਾ ਹੈ ਉਹ ਕਰਵਾ ਦਿਆਂਗੇ।
ਸਾਡੇ ਨਾਲ ਇਸ ਸੰਸਥਾ ਦੇ ਮੁਖੀ ਤੇ ਪ੍ਰੈਜ਼ੀਡੈਂਟ, ਸਾਬਕਾ ਡਿਸਟ੍ਰਿਕਟ ਸੋਸ਼ਲ ਵੈਲਫੇਅਰ ਆਫੀਸਰ ਸਰਦਾਰ ਸਰੂਪ ਸਿੰਘ ਪੰਨੂ ਹਨ। ਆਓ ਉਹਨਾਂ ਨਾਲ ਵਿਚਾਰ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਕਦੋਂ ਦੀ ਇਹ ਸੰਸਥਾ ਤੁਸੀਂ ਚਲਾ ਰਹੇ ਆ ਤੇ ਇਸ ਅਦਾਰੇ ਦੇ ਵਿੱਚ ਤੁਹਾਡਾ ਇਹ ਪਹਿਲਾਂ ਕਿੰਨੇ ਤੁਸੀਂ ਪ੍ਰੋਗਰਾਮ ਕਰ ਚੁੱਕੇ ਹੋ?
ਸਰ, ਸਾਡੀ ਜਿਹੜੀ ਸੰਸਥਾ ਵਾ, ਇਹ ਕੋਈ 4 ਕੁ ਸਾਲ ਪੁਰਾਣੀ ਆ। ਰਿਟਾਇਰਮੈਂਟ ਤੋਂ ਬਾਅਦ ਹੀ ਅਸਾਂ ਇਹ ਬਣਾਈ ਸੀ ਤੇ ਇਸ ਸੰਸਥਾ ਦੇ ਨਾਲ ਅਸੀਂ ਪਿਛਲੇ 3 ਕੁ ਸਾਲ ਤੋਂ ਜੁੜੇ ਹੋਏ ਆ। ਅਸੀਂ ਜਦੋਂ ਵੀ ਮੈਡਮ ਸਾਨੂੰ ਕੋਈ ਰਿਕੁਆਇਰਮੈਂਟ ਦਿੰਦੇ ਆ, ਅਸੀਂ ਉਹ ਇਹਨਾਂ ਦੀ ਹਰ ਰਿਕੁਆਇਰਮੈਂਟ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜੀ ਸਾਡੀ ਪਰਵਿਊ 'ਚ ਹੋਵੇ। ਇਹਨਾਂ ਦੇ ਕੱਪੜਿਆਂ ਦੀ ਤੇ ਇਹਨਾਂ ਦੀਆਂ ਦਵਾਈਆਂ ਦੀ ਅਸੀਂ ਜ਼ਿੰਮੇਵਾਰੀ ਲਈ ਹੋਈ ਆ ਤੇ ਉਹ ਇਸ ਚੀਜ਼ 'ਚ ਅਸੀਂ ਕਦੀ ਕਮੀ ਨਹੀਂ ਆਉਣ ਦਿੱਤੀ ਇਹਨਾਂ ਨੂੰ ਕਦੀ।
ਅੱਜ ਜਿਹੜਾ ਸੀ, ਕੀ ਤੁਹਾਡਾ ਇੱਥੇ ਪਹੁੰਚਣ ਦਾ ਮਕਸਦ ਸੀ?
ਅੱਜ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ, ਕਾਫੀ ਲੰਘ ਵੀ ਗਿਆ ਵਾ। ਇਹਨਾਂ ਨੇ ਸਾਨੂੰ ਰਿਕੁਆਇਰਮੈਂਟ ਦਿੱਤੀ ਸੀ ਵੀ ਸਾਡੇ ਬੱਚਿਆਂ ਨੂੰ ਟਰੈਕ ਸੂਟ ਚਾਹੀਦੇ ਆ ਗਰਮ। ਉਹ ਅਸੀਂ ਅੱਜ 26 ਦੀਆਂ 26 ਕੁੜੀਆਂ ਨੂੰ ਪ੍ਰੋਵਾਈਡ ਕਰਾਤੇ ਆ।
ਇਸ ਸੰਸਥਾ ਦੇ ਜਨਰਲ ਸੈਕਟਰੀ ਸ਼੍ਰੀ ਰਮੇਸ਼ ਕਪੂਰ ਵੀ ਇੱਥੇ ਹਾਜ਼ਰ ਹਨ। ਇਹ ਸਾਬਕਾ ਖਜ਼ਾਨਾ ਆਫੀਸਰ ਰਿਟਾਇਰ ਨੇ ਤੇ ਆਪਣਾ ਜਿਹੜਾ ਜੀਵਨ ਆ, ਇਹ ਸਾਰੇ ਰਿਟਾਇਰ ਸੀਨੀਅਰ ਸਿਟੀਜ਼ਨ ਨੇ, ਚੰਗੇ ਪਰਮਾਰਥ ਤੇ ਚੱਲ ਕੇ ਚੰਗੇ ਪਾਸੇ ਲਾ ਰਹੇ ਆ। ਕਪੂਰ ਸਾਹਿਬ, ਭਵਿੱਖ ਵਿੱਚ ਕੀ ਤੁਹਾਡਾ ਸਮਾਜ ਸੇਵਾ ਪ੍ਰਤੀ ਜਿਹੜਾ ਕੀ ਭਵਿੱਖ ਦੇ ਪ੍ਰੋਗਰਾਮ ਨੇ?
ਸਾਡਾ ਜੀ ਸ਼ੁਰੂ ਤੋਂ ਹੀ ਇੱਕੋ ਹੀ ਸਾਡਾ ਉਦੇਸ਼ ਰਿਹਾ ਕਿ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕੀਤੀ ਜਾਏ। ਉਹ ਖਾਸ ਕਰਕੇ ਉਹ ਜ਼ਰੂਰਤਮੰਦ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਉਹ ਸਰ, ਸਾਡੀ ਸੁਸਾਇਟੀ, ਸਾਡੇ ਜਿਹੜੇ ਮੈਂਬਰਾਂ ਦੇ ਸਹਿਯੋਗ ਨਾਲ ਅਸੀਂ ਵੱਧ ਤੋਂ ਵੱਧ ਜ਼ਰੂਰਤਮੰਦ ਦੇ ਜਿਹੜੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ ਹਾਂ। ਮੈਂ ਤੇ ਕਹਿੰਦਾ ਕਰਵਾ ਈਸ਼ਵਰ ਰਿਹਾ। ਉਹ ਮੇਰੀ ਇਹ ਸੰਸਥਾ ਤੇ ਤੁਹਾਡੇ ਚੈਨਲ ਵੱਲੋਂ ਮੈਂ ਸਮਾਜ ਨੂੰ ਅਪੀਲ ਕਰਨਾ ਕਿ ਮੰਦਰ ਗੁਰਦੁਆਰੇ ਜਾਓ, ਪਰ ਉਹਨਾਂ ਨਾਲੋਂ ਜ਼ਿਆਦਾ ਜਿਹੜਾ ਪੂਜਨੀ ਹੈਗੇ ਆ, ਉਹਦੇ ਬਣਾਏ ਹੋਏ ਇਨਸਾਨ ਹੈਗੇ ਨੇ। ਅਗਰ ਤੁਸੀਂ ਉਹਨਾਂ ਦੇ ਡਿਵੈਲਪਮੈਂਟ ਵਾਸਤੇ, ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਦੇ ਰੱਖ ਰਖਾਓ ਬਾਰੇ ਵਾਸਤੇ ਧਿਆਨ ਕਰੋਗੇ, ਅੱਗੇ ਯਥਾ ਸ਼ਕਤੀ ਦਾਨ ਕਰੋਗੇ, ਯਥਾ ਸ਼ਕਤੀ ਇਹਨਾਂ ਦੀ ਤੁਸੀਂ ਮਦਦ ਕਰੋਗੇ, ਤੇ ਮੇਰੇ ਹਿਸਾਬ ਨਾਲ ਮੰਦਰ ਗੁਰਦੁਆਰੇ ਜਾਣ ਤੋਂ ਜ਼ਿਆਦਾ ਈਸ਼ਵਰ ਇਹ ਕੰਮ ਦੇ ਵਿੱਚ ਖੁਸ਼ ਹੁੰਦਾ। ਉਹ ਮੈਡਮ ਸਵਿਤਾ ਵੀ ਸਾਡੇ ਇਹ ਬੜਾ ਸਾਨੂੰ ਸਹਿਯੋਗ ਕਰ ਰਹੇ ਜੀ। ਇਸ ਤੋਂ ਇਲਾਵਾ ਹੋਰ ਵੀ ਸੰਸਥਾਵਾਂ 'ਚ ਅਸੀਂ ਜਾਂਦੇ ਹਾਂ ਜੀ, ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਔਰ ਮੈਂ ਅੱਜ ਧੰਨਵਾਦ ਕਰਨਾ ਐਕਸੀਅਨ ਬਲਜਿੰਦਰ ਜੀ ਦਾ, ਐਕਸੀਅਨ ਮੱਲੀ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਬਿਜ਼ੀ ਟਾਈਮ ਚੋਂ ਕੱਢ ਕੇ ਸਾਡੀ ਸੰਸਥਾ ਨੂੰ ਥੋੜ੍ਹਾ ਸਹਿਯੋਗ ਦਿੱਤਾ। ਉਹ ਸਾਡੇ ਸ਼ਸ਼ੀ ਕਪੂਰ ਜੀ ਵੀ ਬੜੇ ਅੱਛੇ ਬਹੁਤ ਇਹ ਸੰਸਥਾ ਨੂੰ ਚਲਾਉਣ ਦੇ ਵਿੱਚ ਇਹਨਾਂ ਦਾ ਸਾਡਾ ਸਹਿਯੋਗ ਰਹਿੰਦਾ ਹੈ। ਉਹ ਮੇਰੇ ਆਉਣ ਵਾਲੇ ਵਕਤ ਦੇ ਵਿੱਚ ਸਾਰਿਆਂ ਨੂੰ ਅਪੀਲ ਹੈ ਸਰ ਕਿ ਇਹਨਾਂ ਦੀ ਬੱਚਿਆਂ ਦੇ ਤੁਸੀਂ ਹਾਲਾਤ ਦੇਖੋ ਕਿ ਤੁਸੀਂ ਭੁੱਲ ਜਾਓਗੇ ਉਹ ਪਰਮਾਤਮਾ ਨੂੰ ਪੂਜਣਾ, ਤੁਸੀਂ ਕਹੋਗੇ ਇਹ ਇਨਸਾਨ ਜਿਹੜੇ ਪਰਮਾਤਮਾ ਦੇ ਰੂਪ 'ਚ ਆਏ ਹੋਏ ਆ, ਇਹਨਾਂ ਦੀ ਪੂਜਾ ਕਰੋ ਤੇ ਸਰ ਈਸ਼ਵਰ ਆਪਣੇ ਆਪ ਖੁਸ਼ ਹੋ ਜਾਏਗਾ।
ਇਹਨਾਂ ਬੱਚਿਆਂ ਦੇ ਚਿਹਰੇ ਵੇਖ ਕੇ ਮੈਂ ਇਹ ਸ਼ਬਦ ਨਹੀਂ ਵਰਤਾਂਗਾ ਕਿ ਤਰਸ ਕਰਨਾ ਚਾਹੀਦਾ, ਪਰ ਇੱਕ ਹਮਦਰਦੀ ਕਰਨੀ ਚਾਹੀਦੀ ਆ। ਹਰ ਇੱਕ ਦੇ ਦਿਲ ਦੇ ਵਿੱਚ ਭਾਵਨਾ ਜਿਹੜੀ ਆ ਹਮਦਰਦੀ ਵਾਲੀ ਚਾਹੀਦੀ ਆ ਤੇ ਹਰ ਇੱਕ ਨੂੰ ਯਤਨਸ਼ੀਲ ਰਹਿਣਾ ਚਾਹੀਦਾ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਕੰਮ ਆਵੇ, ਇਹਨਾਂ ਨੂੰ ਐਪਰੀਸ਼ੀਏਟ ਕਰੇ, ਇਸ ਮਹਿਕਮੇ ਦੇ ਪ੍ਰਬੰਧਕਾਂ ਦਾ, ਕਰਮਚਾਰੀ ਅਧਿਕਾਰੀਆਂ ਦਾ ਜਿਹੜਾ ਸਾਥ ਦੇਵੇ ਕਿ ਕਈ ਕਈ ਵਾਰ ਨਾ ਸਰਕਾਰਾਂ ਜਿਹੜੀਆਂ ਪਹੁੰਚ ਨਹੀਂ ਕਰ ਪਾਉਂਦੀਆਂ, ਉਹਦੇ ਵਿੱਚ ਕਈ ਤਰ੍ਹਾਂ ਦੀ ਨੈਗਲੀਜੈਂਸੀ ਵੀ ਹੋ ਜਾਂਦੀ ਆ, ਪਰ ਇਹ ਮਹਿਕਮੇ ਦੇ ਜਿਹੜੇ ਪ੍ਰਬੰਧਕ ਵੇਖਣ 'ਚ ਆਇਆ ਕਿ ਕਾਫੀ ਇਹ ਐਕਟਿਵ ਤੇ ਯਤਨਸ਼ੀਲ ਨੇ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਇਹ ਜਿਹੜੇ ਲੋੜਵੰਦ ਨੇ ਸਾਡੇ ਸਮਾਜ ਦੇ, ਇਹ ਵੀ ਸਾਡੇ ਬਰਾਬਰ ਦੇ ਹਨ ਤੇ ਸਾਰੇ ਇਹਨਾਂ ਵਿੱਚ ਬਰਾਬਰ ਦਾ ਆਪਣਾ ਯੋਗਦਾਨ ਪਾ ਕੇ ਇਹੋ ਜਿਹੀਆਂ ਸੰਸਥਾਵਾਂ ਦਾ ਸਰਕਾਰ ਵੀ ਸਾਥ ਦੇਵੇ ਤੇ ਸਮਾਜ ਵੀ ਸਾਥ ਦੇਵੇ। ਬੇਟਾ, ਕੀ ਨਾਮ ਤੁਹਾਡਾ?
ਆਰਤੀ।
ਆਰਤੀ। ਆ ਗੋਲਡ ਮੈਡਲ ਤੁਸੀਂ ਜਿੱਤਿਆ?
ਹਾਂਜੀ।
ਕਿਹੜੀ ਗੇਮ 'ਚ ਜਿੱਤਿਆ?
ਅਸੀਂ ਬੋਲ 'ਚ, ਅਸੀਂ ਉਹ ਖੇਲੀ, ਅਸੀਂ ਬੋਲ ਦੇ ਚ ਤੇ ਗੇਮ 'ਚ ਖੇਲੀ।
ਅੱਛਾ, ਤੁਸੀਂ ਕਾਹਦੇ ਵਿੱਚ ਜਿੱਤਿਆ?
ਬੋਚੀ ਗੇਮ।
ਕੀ ਨਾਂ ਤੁਹਾਡਾ?
ਮੀਨਾਕਸ਼ੀ।
ਤੁਹਾਡਾ?
ਰਵੀਨਾ।
ਹੋਰ ਕੀ ਚਾਹੁੰਦੇ? ਹੋਰ ਮੰਗ ਹੈਗੀ ਤੁਹਾਡੀ ਕੋਈ? ਲੈਣੀ ਚੀਜ਼ ਕੋਈ?
बहुत ही जीत के आई मैं।
ਹੈਂ?
बहुत ही जीत।
ਅੱਛਾ, ਤੂੰ ਬੋਲ ਵੀ।
ਆ ਬੋਲ ਉਠਾ ਕੇ ਫੇਂਕੀ, ਬੋਲ ਉਠਾ ਕੇ ਫੇਂਕੀ।
ਅੱਛਾ, ਕੀ ਕਹਿ ਰਹੀ?
ਮੈਂ ਮੀਨਾ।
ਹਾਂ।
ਮੀਨਾ, मैंने बॉल उठा के फेंकी है।
अच्छा, बहुत दूर दूर फेंका बॉल?
दूर फेंकी है।
कितनी दूर फेंका?
और दूर मारी।
ਹਾਂ, ਬੱਲੇ ਬੱਲੇ ਬਈ। ਤੁਸੀਂ?
ਰੇਸ।
ਰੇਸ। ਫੇਰ ਦੌੜਨਾ ਦੁਬਾਰਾ? ਅਗਲੀ ਵਾਰ ਤੇਜ਼ ਦੌੜਨਾ।
हाँ, दौड़ना तो जाना, दौड़ना ਜਾਣਾ।
ਅੱਛਾ, ਅੱਛਾ। ਹਾਂ, ਤੂੰ ਦੱਸ ਬਈ।
ਅੱਛਾ।
ਇਹ ਸੰਗਦਾ ਬੜਾ। ਹਾਂ। ਕੀ ਗੱਲ, ਤੂੰ ਰੋਣ ਕਿਉਂ ਲੱਗ ਗਿਆ?
ਕਹਿੰਦੇ ਫੇਰ ਛੱਡ ਕੇ ਆਓ ਮੈਨੂੰ ਉੱਥੇ ਲੁਧਿਆਣੇ।
ਅੱਛਾ, ਅੱਛਾ, ਗੇਮ ਦੇ ਵਿੱਚ। ਇਹ ਬੱਚਾ ਗੇਮ ਦੇ ਵਿੱਚ ਫਿਰ ਜਾਣ ਲਈ ਉਤਾਵਲਾ ਆ। ਦੇਖੋ ਕਿੰਨਾ ਇਹਦੇ ਮਨ ਦੇ ਵਿੱਚ ਚਾਅ ਆ। ਉਹ ਨਾ ਰੋ ਨਾ, ਲੈ ਜਾਵਾਂਗੇ ਤੈਨੂੰ। ਚਲੋ, ਓਕੇ, thank you.
Hoshiarpur.
Hoshiarpur. ਅੱਛਾ, ਤੂੰ ਵੀ ਹੁਸ਼ਿਆਰਪੁਰ ਜਾਣਾ?
ਹਾਂਜੀ।
ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਜਿੱਤ ਕੇ ਆਣਾ।
ਜਿੱਤ ਕੇ ਆਉਣਾ। ਕਾਹਦੇ ਵਿੱਚ?
ਬੋਚੀ। ਡਾਂਸ ਕਰਨਾ।
ਹੈਂ?
डांस भी करना है, फिर कॉम्पिटिशन जीतना है, पता तो गिफ्ट मिलेगी।
ਅੱਜ ਡਾਂਸ ਬਹੁਤ ਸੋਹਣਾ ਕੀਤਾ। ਸਭ ਤੋਂ ਸੋਹਣਾ ਡਾਂਸ ਕਿਹਨੇ ਕੀਤਾ?
ਮੇਰਾ ਵੀ ਕਰਾ ਦਿਓ।
ਮੈਂ ਵੀ ਕੀਤਾ।
ਤੂੰ ਡਾਂਸ ਕਿਹਨੇ ਸੋਹਣਾ ਕੀਤਾ, ਦੱਸ, ਤੂੰ ਦੱਸ।
ਮੈਂ।
ਤੂੰ ਕੀਤਾ?
ਹਾਂ।
ਤੂੰ ਬਹੁਤ ਸੋਹਣਾ ਡਾਂਸ ਕੀਤਾ। ਹੁਣ ਰੋਂਦਾ ਕਿਉਂ ਸੀ, ਦੱਸ?
ਹਾਂ, ਮੈਂ ਜਾਣਾ ਸਕੂਲੇ।
ਸਕੂਲੇ ਜਾਣਾ ਕਿ ਖੇਡਣ ਜਾਣਾ?
ਸਕੂਲ 'ਚ ਦੌੜ ਲਗਾਣੇ ਜਾਣਾ ਹੈ।